ਤਜਿੰਦਰ ਬੱਗਾ, ਜਿਸ ਨੂੰ Punjab ਪੁਲਿਸ ਇਲੀਗਲ ਤਰੀਕੇ ਨਾਲ ਦਿੱਲੀ ਤੋਂ ਡਿਟੇਨ ਕਰਕੇ, ਇਨਫੈਕਟ ਕਿਡਨੈਪ ਕਰਕੇ ਲੈ ਰਹੀ ਸੀ, ਲਿਜਾ ਰਹੀ ਸੀ, ਉਸ ਦੀ ਹੁਣੇ ਕੁਰੂਕਸ਼ੇਤਰ ਤੋਂ ਰਿਹਾਈ ਹੋਈ। ਸਚਾਈ ਦੀ, ਇਨਸਾਫ ਦੀ, ਕਾਨੂੰਨ ਦੀ, ਸੰਵਿਧਾਨ ਦੀ ਬਹੁਤ ਵੱਡੀ ਜਿੱਤ ਆ ਤੇ ਦੁਰਾਚਾਰੀ, ਅਹੰਕਾਰੀ, ਬਦਲਾਖੋਰ ਲੋਕਾਂ ਦੀ ਬਹੁਤ ਵੱਡੀ ਹਾਰ ਆ। ਇਹ ਯਾਦ ਰੱਖਣ ਦੀ ਲੋੜ ਆ Punjab ਦੀ ਸਰਕਾਰ ਨੂੰ, ਜਿਸ ਤਰੀਕੇ ਅੱਜ ਤੁਸੀਂ ਪੂਰੇ ਦੇਸ਼ ਔਰ ਦੁਨੀਆ ਦੇ ਅੰਦਰ ਸਿੱਖਾਂ ਨੂੰ ਬਦਨਾਮ ਕੀਤਾ, Punjab ਨੂੰ ਬਦਨਾਮ ਕੀਤਾ, ਟਕਰਾਅ ਅੰਦਰ ਲੈ ਕੇ ਆਂਦਾ Punjab ਪੁਲਿਸ ਨੂੰ। ਕਾਹਦੇ ਵਾਸਤੇ? ਅਰਵਿੰਦ ਕੇਜਰੀਵਾਲ ਦੀ ਹਉਮੈ ਔਰ ਹੰਕਾਰ ਦੀ ਪੂਰਤੀ ਦੇ ਵਾਸਤੇ, ਬਦਲਾਖੋਰੀ ਵਾਸਤੇ। ਇਹ ਚੰਗਾ ਕੰਮ ਨਹੀਂ ਕੀਤਾ। ਉਹਨਾਂ ਪੁਲਿਸ ਅਫਸਰਾਂ ਨੂੰ ਵੀ ਇਹਦਾ ਖਮਿਆਜਾ ਭੁਗਤਣਾ ਪਊਗਾ ਜਿਨ੍ਹਾਂ ਨੇ ਪਾਪ ਕੀਤਾ, ਜਿਨ੍ਹਾਂ ਨੇ ਗੈਰ ਕਾਨੂੰਨੀ ਕੰਮ ਕੀਤਾ ਹੈ। ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਸਜ਼ਾ ਦਿਵਾਵਾਂਗੇ। ਔਰ ਇਹ ਗੱਲ ਯਾਦ ਰੱਖੇ ਅਰਵਿੰਦ ਕੇਜਰੀਵਾਲ ਜੀ, ਤੁਸੀਂ ਵੀ ਯਾਦ ਰੱਖਿਓ ਜੇ ਭਗਵੰਤ ਮਾਨ ਜੀ, ਤੁਸੀਂ ਸਾਨੂੰ ਡਰਾ ਨਹੀਂ ਸਕਦੇ, ਸਾਨੂੰ ਦਬਾ ਨਹੀਂ ਸਕਦੇ, ਸਾਡੀ ਆਵਾਜ਼ ਨੂੰ ਬੰਦ ਨਹੀਂ ਕਰਾ ਸਕਦੇ। ਸਾਨੂੰ ਜੇਲ੍ਹਾਂ 'ਚ ਤੇ ਬੰਦ ਕਰ ਸਕਦੇ ਜੇ, ਹਵਾਲਾਤਾਂ 'ਚ ਤੇ ਰੱਖ ਸਕਦੇ ਜੇ, ਟੌਰਚਰ ਤੇ ਕਰ ਸਕਦੇ, ਪਰ ਸੱਚ ਬੋਲਣ ਤੋਂ ਰੋਕ ਨਹੀਂ ਸਕਦੇ। ਇਹ ਤੁਹਾਡੀ ਇਹ ਜਿਹੜੇ ਮਨਸੂਬੇ ਨੇ, ਇਹਨਾਂ ਨੂੰ ਇਸੇ ਤਰ੍ਹਾਂ ਨਸ਼ਰ ਕਰਦੇ ਰਵਾਂਗੇ। ਜੋ ਤੁਸੀਂ Punjab ਦੀ ਲੁੱਟ ਖਸੁੱਟ ਕਰਦੇ ਪਏ ਜੇ, Punjab ਦਾ ਪੈਸਾ ਦੂਜੇ ਸੂਬਿਆਂ 'ਚ ਲੁਟਾਉਂਦੇ ਪਏ ਜੇ, ਗੁਜਰਾਤ 'ਚ ਜਾ ਕੇ ਤੁਸੀਂ ਦੇਖਿਆ ਜੇ ਅਖਬਾਰਾਂ 'ਚ ਛਪਿਆ ਕਿਸ ਤਰ੍ਹਾਂ ਤੁਸੀਂ Punjab ਦਾ ਲੱਖਾਂ ਰੁਪਇਆ ਜਾ ਕੇ ਲੁਟਾਉਣ ਦਾ ਕੰਮ ਕੀਤਾ, ਕਿਸ ਤਰੀਕੇ ਤੁਸੀਂ ਹਿਮਾਚਲ 'ਚ ਜਾ ਕੇ ਸਰਕਾਰ ਦਾ ਹੈਲੀਕਾਪਟਰ ਇਸਤੇਮਾਲ ਕਰਕੇ ਪੈਸਾ ਲੁਟਾਇਆ ਹੈ। ਇਹ ਸਾਰੀਆਂ ਚੀਜ਼ਾਂ ਦੇਸ਼ ਦੇ ਅੱਗੇ ਲਿਆਉਂਦੇ ਰਵਾਂਗੇ। ਮੈਂ ਤਜਿੰਦਰ ਬੱਗੇ ਨੂੰ ਵਧਾਈ ਦਿੰਦਾ ਹਾਂ, BJP ਦੇ ਇੱਕ ਕਾਰਜਕਰਤਾ ਨੂੰ ਵਧਾਈ ਦਿੰਦਾ ਹਾਂ। ਇਹ ਜਿੱਤ ਅੱਜ ਦੇਸ਼ ਦੇ ਹਰ ਕਾਰਜਕਰਤਾ ਦੀ ਹੈ, ਜੋ ਆਪਣੀ ਜੀ ਜਾਨ ਦੇ ਨਾਲ ਦੇਸ਼ ਦੇ ਪਿੱਛੇ ਲੜਨ ਵਾਲੇ ਕਾਰਜਕਰਤਾ ਦੀ ਜਿੱਤ ਆ ਔਰ ਹਾਰ ਹੋਈ ਆ ਦੁਰਾਚਾਰਿਆਂ ਦੀ ਔਰ ਅਹੰਕਾਰੀਆਂ ਦੀ।